ਸਾਡੀ ਸੌਂ ਤਾਂ ਲਓ, ਕਿਸੇ ਨੇ ਮੈਂ ਮਾਪੇ ਜਾਂਦੇ ਨੇ ਕੋਈ ਮੇਰੇ ਮਾਪੇ ਭਾਜੀ, ਸੌਂ ਤਾਂ ਲਓ, ਮੇਰੇ ਮਾਪੇ ਅੱਗੇ ਨੇ, ਅੱਗੇ ਨੇ। ਸਾਡੀ ਸੌਂ ਤਾਂ ਵਾੜਿਆ ਲੱਗਣਾ ਵਾੜ ਲੈ ਜੋ ਕੋਈ ਮੈਂ ਸੰਭਾਲੋ ਵਾੜ ਲਿਆ।
ਦੱਸੋ ਜੀ, ਐਵੇਂ ਕਿਵੇਂ ਵਾੜ ਲਏਗਾ ਧੱਕੇ ਨਾਲ?
ਕੋਈ ਮੇਰੇ ਕੋਲ ਕਹੀ ਮੈਨੂੰ।
ludhiana ਦੇ ਵਿੱਚ ਵਾਰਦਾਤ ਹੋਈ ਹੈ, ਜਿੱਥੇ ਪੁਰਾਣੀ ਦੁਸ਼ਮਣੀ ਦੇ ਚੱਲਦਿਆਂ ਇੱਕ ਨੌਜਵਾਨ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਹੋਇਆ ਹੈ। ਮਾਮਲਾ ਲੁਧਿਆਣਾ ਦੇ ਇਸਲਾਮਗੰਜ ਇਲਾਕੇ ਦਾ ਹੈ। ਸੰਨੀ ਨਾਮੀ ਨੌਜਵਾਨ ਦੁਕਾਨ ਤੋਂ ਕੋਈ ਸਮਾਨ ਲੈਣ ਦੇ ਲਈ ਘਰੋਂ ਨਿਕਲਿਆ ਸੀ। ਇਸ ਦੌਰਾਨ ਕੁਝ ਨੌਜਵਾਨਾਂ ਦੇ ਵੱਲੋਂ ਸੰਨੀ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ ਗਿਆ। ਸੰਨੀ ਆਪਣੀ ਜਾਨ ਬਚਾਉਣ ਦੇ ਲਈ ਘਰ ਵਿੱਚ ਜਾ ਵੜਿਆ ਤੇ ਹਮਲਾਵਰ ਵੀ ਉਸ ਦੇ ਪਿੱਛੇ ਘਰ ਚਲੇ ਗਏ। ਹਾਲਾਂਕਿ ਇਸ ਦੌਰਾਨ ਮੌਕੇ ਤੇ ਮੌਜੂਦ ਇਲਾਕਾ ਨਿਵਾਸੀਆਂ ਤੇ ਪਰਿਵਾਰਕ ਮੈਂਬਰਾਂ ਨੇ ਦੋ ਮੁਲਜ਼ਮਾਂ ਨੂੰ ਕਾਬੂ ਕਰ ਲਿਆ, ਜਦਕਿ ਤਿੰਨ ਮੌਕੇ ਤੋਂ ਫਰਾਰ ਹੋਣ ਦੇ ਵਿੱਚ ਸਫਲ ਰਹੇ। ਸੰਨੀ ਮੁਤਾਬਕ ਉਸ ਦਾ ਦੁਸ਼ਹਿਰੇ ਵਾਲੇ ਦਿਨ ਉਕਤ ਨੌਜਵਾਨਾਂ ਨਾਲ ਝਗੜਾ ਹੋਇਆ ਸੀ, ਜਿਸ ਦੀ ਰੰਜਿਸ਼ ਦੇ ਚੱਲਦਿਆਂ ਇਹ ਹਮਲਾ ਹੋਇਆ।
ਭਾਜੀ, ਇੱਦਾਂ ਮੈਂ ਨਾ ਬੱਚਿਆਂ ਨੂੰ ਚੀਜ਼ ਦਵਾ ਰਿਹਾ ਸਾਂ ਤੇ ਬੰਦੇ ਚਾਰ, ਦੋ ਗੱਡੀਆਂ ਸੀ ਇਹਨਾਂ ਦੀਆਂ ਤੇ ਪੰਜ ਬੰਦੇ ਸੀ ਤੇ ਦੋ ਬੰਦੇ ਸੀ ਕਾਬੂ ਕਰ ਲਏ, ਤਿੰਨ ਬੰਦੇ ਭੱਜ ਗਏ। ਉਹਨਾਂ ਨੇ ਸਿੱਧੇ ਮੇਰੇ ਘਰੇ ਵੜ ਕੇ।
ਟੋਟਲ 5 ਬੰਦੇ ਆਏ ਸੀਗੇ?
ਹਾਂਜੀ, ਤੇ ਦੋ ਬੰਦੇ ਮੇਰੇ ਘਰੇ ਵੜ ਗਏ ਭਾਜੀ। ਉਹਨਾਂ ਨੇ ਸਿੱਧੇ ਮੈਨੂੰ ਟੋਕੇ, ਇੱਕ ਦਾਤ ਸੀ ਇਹਨਾਂ ਕੋਲ, ਮਾਰਿਆ ਮੈਨੂੰ ਇੱਥੇ ਹੱਥਾਂ 'ਤੇ, ਹੱਥਾਂ 'ਤੇ ਮਾਰ ਕੇ ਤੇ ਇੱਕ ਮਹੱਲੇਦਾਰੀ ਆਪਣੇ ਭਰਾ ਸੀ, ਸਾਰੇ ਮਹੱਲੇ ਵਾਲਿਆਂ ਨੇ ਫੜ ਲਿਆ। ਇੱਕ ਆਪਣਾ ਭਰਾ ਸੀ, ਇੱਕ ਹੋਰ ਪ੍ਰਧਾਨ ਸੀ ਆਪਣਾ, ਉਹਨਾਂ ਨੇ ਫੜ ਕੇ ਉਹਨਾਂ ਨੂੰ ਅੰਦਰ ਬਹਾ ਲਿਆ। ਬਹਾ ਕੇ ਮੇਰੇ ਘਰੇ ਕੋਈ ਨਹੀਂ ਹੈਗਾ ਸੀ, ਅਸੀਂ ਦੋ ਸੀ, ਇੱਕ ਪ੍ਰਧਾਨ ਸੀ, ਇੱਕ ਤਿੰਨ ਚਾਰ ਜਣੇ ਸਾਂ ਤੇ ਇਹਨਾਂ ਨੇ ਫੜ ਕੇ ਉਹਨਾਂ ਨੂੰ ਅੰਦਰ ਬਹਾ ਲਿਆ ਤੇ ਪੁਲਿਸ ਵਾਲਿਆਂ ਨੂੰ ਆਪਾਂ ਬਰਾਮਦ ਕਰਾ ਤਾ ਇਹਨਾਂ ਦਾ ਟੋਕਾ ਵੀ ਤੇ ਬੰਦਾ ਵੀ। ਬਾਕੀ ਹੁਣ ਪੁਲਿਸ ਵਾਲੇ ਜਾਣਦੇ ਨੇ ਕਿੱਦਾਂ ਕਾਰਵਾਈ ਉਹਨਾਂ ਨੇ ਕਰਨੀ ਹੈ।
ਕੀ ਕਾਰਨ ਕੀ ਹੈ, ਕਿਉਂ ਆ ਕੇ ਤੁਹਾਡੇ ਤੇ ਦਾ ਵਾਰ ਕੀਤਾ?
ਭਾਜੀ ਐਦਾਂ ਨਾ ਵੀ ਦੁਸਹਿਰੇ ਤੇ ਮੇਰੀ ਲੜਾਈ ਸੀ, ਦੁਸਹਿਰੇ ਤੇ ਰੰਜਿਤ ਦੀ ਮਾਰੀ ਸੀ ਇਹਨਾਂ ਨੇ। ਪਹਿਲੇ ਵੀ ਮੈਨੂੰ ਮਾਰ ਕੇ ਗਏ ਘਰੇ ਆ ਕੇ, ਉਸ ਤੋਂ ਬਾਅਦ ਫਿਰ ਇਹਨਾਂ ਨੇ ਮੇਰੇ ਘਰੇ ਆ ਕੇ ਵਾਰ ਕੀਤਾ ਭਾਜੀ। ਦੁਸਹਿਰੇ ਦੀ ਵੀ ਮੇਰੇ ਕੋਲ ਵੀਡੀਓ ਇਹਨਾਂ ਦੀ ਹੈਗੀ ਹੈ, ਦੁਸਹਿਰੇ ਦੀ ਵੀ ਲੜਾਈ ਹੋਈ ਦੁਸਹਿਰੇ
ਅੱਜ ਦੀ ਕੋਈ ਵੀਡੀਓ ਆਈ ਹੈ ਜਿਹੜਾ ਤੁਹਾਡੇ ਤੇ ਹਮਲਾ ਕੀਤਾ?
ਅੱਜ ਭਾਜੀ ਆਪਣੇ ਫੋਨਾਂ ਤੇ ਬਣਾਈ ਹੋਈ ਹੈ ਵੀਡੀਓ। ਮੇਰੀ ਮਸ਼ੀਨ ਤੋੜਤੀ, ਮੇਰੇ ਬਾਈਕ ਤੇ ਇਹਨਾਂ ਨੇ ਖੰਡੇ ਕਿਰਪਾਨਾਂ ਮਾਰੀਆਂ, ਟੋਕਾ ਵੀ ਪੁਲਿਸ ਵਾਲਿਆਂ ਨੂੰ ਬਰਾਮਦ ਕਰਾਤਾ ਜੀ।
ਅੱਛਾ ਜੀ, ਤੇ ਹੁਣ ਮੌਕੇ ਤੇ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਬੁਲਾਇਆ ਵੀ?
ਹਾਂਜੀ ਜੀ, ਮੌਕੇ ਤੇ ਪੁਲਿਸ ਵਾਲਿਆਂ ਨੂੰ ਬੁਲਾ ਕੇ ਉਹਨਾਂ ਨੂੰ ਬਰਾਮਦ ਕਰਾਤਾ ਮੁੰਡਾ ਵੀ ਤੇ ਇੱਕ ਮੁੰਡਾ, ਦੋ ਮੁੰਡੇ ਸੀ, ਇੱਕ ਹੀ ਮੁੰਡਾ ਉਹਨਾਂ ਨੇ ਬਰਾਮਦ ਕਰਾਇਆ, ਇੱਕ ਮੁੰਡੇ ਦਾ ਪਤਾ ਨਹੀਂ ਉਹਨਾਂ ਨੇ ਕਿੱਥੇ ਛੱਡਿਆ ਜੀ।
ਅੱਛਾ ਜੀ।
ਮੌਕੇ ਤੇ ਆਪਾਂ ਦੋ ਬੰਦੇ ਫੜਾਏ ਸੀ।
ਕਿਹੜਾ ਥਾਣਾ ਲੱਗਦਾ ਆਪਾਂ ਨੂੰ?
ਆਪਣਾ ਡਿਵੀਜ਼ਨ ਨੰਬਰ 2।
ਅੱਜ ਜੀ ਦੇਖੋ, ਤੁਸੀਂ ਪੂਰੇ ਪੰਜਾਬ ਦੇ ਵਿੱਚ ਹਾਲਾਤ ਦੇਖ ਰਹੇ ਹੋ, ਸ਼ਰੇਆਮ ਗੋਲੀਆਂ ਚੱਲ ਰਹੀਆਂ ਨੇ, ਬੰਦੇ ਮਰ ਰਹੇ ਨੇ। ਸਿੱਧੂ ਮੂਸੇਵਾਲਾ ਹੋਵੇ ਜਾਂ ਹੋਰ ਨਾਮ ਜੀ ਸ਼ਿਵ ਸੈਨਾ ਮੰਤਰੀ ਹੋਣ ਸੂਰੀ ਜੀ, ਉਹਨਾਂ ਨੂੰ ਗੋਲੀਆਂ ਮਾਰਤੀਆਂ, ਸਿੱਧੂ ਮੂਸੇਵਾਲੇ ਨੂੰ ਗੋਲੀਆਂ ਮਾਰਤੀਆਂ। ਤੇ ਉਹ ਤੇ ਇੱਕ ਲੈਂਡਲੋਰਡ ਬੰਦੇ ਸੀ, ਜ਼ਿਮੀਂਦਾਰ ਕਰੋੜਾਪਤੀ ਬੰਦੇ ਸੀ, ਉਹਨਾਂ ਦਾ ਅੱਜ ਤੱਕ ਮੁੱਲ ਨਹੀਂ ਪਿਆ। ਇਹ ਇੱਕ ਆਮ ਜਿਹੇ ਬੰਦਾ ਜੋ ਕਿ ਆਪਣੇ ਇੱਕ 2 ਸਾਲ ਦੇ ਬੱਚੇ ਨੂੰ ਕਰਿਆਨੇ ਦੀ ਦੁਕਾਨ ਤੋਂ ਇੱਕ ਚੀਜ਼ ਦਵਾਉਣ ਜਾ ਰਿਹਾ ਰਾਤ ਦੇ ਟਾਈਮ, ਉਹਦੇ ਉੱਤੇ ਸ਼ਿਮਲਾਪੁਰੀ ਤੋਂ ਬੰਦੇ ਆ ਕੇ ਹਮਲਾ ਕਰ ਰਹੇ ਨੇ।
ਤੇ ਉਹਨੂੰ ਜਾਨਲੇਵਾ ਇਸ ਤੱਕ ਹਮਲਾ ਕੀਤਾ ਕਿ ਉਹਨੇ ਬੜੀ ਮੁਸ਼ਕਲ ਆਪਣੀ ਜਾਨ ਬਚਾਈ। ਉਸਨੇ ਆਪਣੇ ਘਰ ਦੇ ਅੰਦਰ ਗੇਟ, ਲੋਹੇ ਦਾ ਗੇਟ ਲੱਗਾ ਹੋਇਆ ਸੀ ਛੋਟਾ ਜਿਹਾ, ਜਿਹਦੇ ਵਿੱਚ ਸਿਰਫ ਇੱਕ ਟਾਈਮ ਤੋਂ ਇੱਕ ਬੰਦਾ ਹੀ ਐਂਟਰ ਕਰ ਸਕਦਾ। ਉਹ ਗੇਟ ਜਦੋਂ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਇੱਕ ਬੰਦਾ ਅੰਦਰ ਆਇਆ ਤੇ ਉਹਨਾਂ ਨੇ ਜ਼ਬਰਦਸਤੀ ਗੇਟ ਲਾ ਕੇ ਉਸ ਬੰਦੇ ਨੂੰ ਫੜ ਕੇ ਪੰਜਾਬ ਪੁਲਿਸ ਦੇ ਹਵਾਲੇ ਕੀਤਾ। ਅੱਜ ਇੱਕ ਪਰਮਪਿਤਾ ਪਰਮਾਤਮਾ ਦੀ, ਵਾਹਿਗੁਰੂ ਦੀ ਦਿੱਤੀ ਜ਼ਿੰਦਗੀ ਦਾ ਵੀ ਇੱਕ ਹੋਰ ਖਤਮ ਹੋ ਜਾਣਾ ਸੀ ਉਸਨੇ, ਜੇ ਉਹ ਸਮਝਦਾਰੀ ਬੰਦਾ ਨਾ ਵਰਤਦਾ।
ਜਿਹੜੇ ਮਹੱਲੇ ਵਾਲੇ ਨੇ ਮੈਨੂੰ।
ਉਹ ਤੇ ਹੋਣਾ ਹੀ ਹੋਣਾ ਸੀ, ਹੋ ਸਕਦਾ ਹੁੰਦਾ 2 ਸਾਲ ਦਾ ਬੱਚਾ ਵੀ ਇਸ ਘਟਨਾ ਦੇ ਵਿੱਚ ਮਰ ਜਾਂਦਾ। ਅਸੀਂ ਪੰਜਾਬ ਸਰਕਾਰ ਤੋਂ ਇਹੀ ਕਹਿਣਾ ਚਾਹੁੰਦੇ ਹਾਂ, ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਖਤਰਨਾਕ ਖੂਨੀ ਹਮਲੇ ਬੰਦ ਹੋਣੇ ਚਾਹੀਦੇ ਨੇ। ਇਹਨਾਂ ਖੂਨੀ ਗੈਂਗਸਟਰਾਂ ਦੇ ਉੱਤੇ, ਖਤਰਨਾਕ ਜਿਹੜੇ ਅੱਜ ਕੱਲ੍ਹ ਗੈਂਗਸਟਰਾਂ ਨੂੰ ਵੇਖ ਕੇ ਇੱਕ ਆਪਣੀ ਪਹਿਚਾਣ ਬਣਾ ਜਾਂਦੇ ਨੇ, ਉਹਨਾਂ ਨੂੰ ਖਤਮ ਕਰਨਾ ਚਾਹੀਦਾ ਹੈ। ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਏ ਤਾਂ ਜੋ ਅੱਗੋਂ ਤੋਂ ਇਹੋ ਜਿਹੀ ਉਹ ਹਮਲਾ ਕਿਸੇ ਤੇ ਨਾ ਕਰਨ ਤੇ ਆਪਣੇ ਤੇ ਹਮਲਾ ਕਰਨ ਵਾਲੇ ਦੇ ਪਰਿਵਾਰ ਨੂੰ ਸੁੱਖ ਦੀ ਰੋਟੀ, ਚੈਨ ਦੀ ਨੀਂਦਰ ਸੁਣਾਉਣ।
ਹਾਲਾਂਕਿ ਦੂਜੇ ਧਿਰ ਦੇ ਲੋਕ ਸੰਨੀ ਤੇ ਗੰਭੀਰ ਇਲਜ਼ਾਮ ਲਗਾਉਂਦੇ ਨਜ਼ਰ ਆਏ, ਜਿਨ੍ਹਾਂ ਦਾ ਕਹਿਣਾ ਹੈ ਕਿ ਸੰਨੀ ਦੇ ਵੱਲੋਂ ਸਾਜ਼ਿਸ਼ਨ ਇਹ ਸਭ ਕੁਝ ਕੀਤਾ ਜਾ ਰਿਹਾ ਹੈ। ਫਿਲਹਾਲ ਪੁਲਿਸ ਮਾਮਲੇ ਦੀ ਪੜਤਾਲ ਕਰ ਰਹੀ ਹੈ।
ਸੰਨੀ ਸਾਰਿਆਂ ਨੂੰ ਛੁਰੇ ਮਾਰਦੇ, ਜੇਲ੍ਹ ਕੱਟ ਕੇ ਆਇਆ। ਉਹ ਕਹਿੰਦਾ ਮੈਂ ਜੇਲ੍ਹ ਕੱਟ ਕੇ ਆਇਆ, ਮੈਂ ਕਿਸੇ ਤੋਂ ਡਰਦਾ ਕੋਈ ਨਹੀਂ, ਮੈਂ ਕਰੀ ਫੇਰ ਕੱਟ
ਓ ਯਾਰ ਹਲ ਵੀਰੇ,
ਕਿਹੜੀ
ਲਾਂਗਾ।
ਅੰਦਰ ਵੜ ਕੇ ਮਾਰਿਆ, ਅੰਦਰ ਹੀ ਘਰ ਦੇ ਅੰਦਰ ਵੜ ਕੇ।
ਕਿਹੜੀ ਜਗ੍ਹਾ?
ਸੰਨੀ ਬੱਚਾ ਮੇਰਾ ਆਇਆ ਲੈ ਕੇ ਜਨਾਨੀ ਆਪਣੀ ਕਰੀਮਪੁਰੇ ਕੰਮ ਕਰਦਾ ਸੁਨਿਆਰੇ ਦੀ ਦੁਕਾਨ ਤੇ, ਸੁਨਿਆਰੇ ਦੀ ਦੁਕਾਨ ਤੇ ਮੇਰਾ ਪੁੱਤਰ ਕੰਮ ਕਰਦਾ ਹੈ।
ਸੰਨੀ ਮੁੰਡਾ ਪਤਾ ਕਿਹੜਾ ਸਰ ਸੁਣ ਲਓ, ਇਧਰ ਬਹਿ ਸੁਣ ਲਓ। ਪਹਿਲੀ ਰਿਆ ਲਾਈਵ ਚ ਜਾਣੀ ਕਿ ਹਫਤੇ ਵਿੱਚ ਨਹੀਂ ਆਇਆ।
ਤੇ ਮਹੀਨੇ ਪਿੱਛੋਂ ਦੋ ਪਿੱਛੋਂ ਮੈਨੂੰ ਮਿਲਾਉਣ ਵਾਸਤੇ ਆਉਂਦਾ, ਬੱਚੇ ਸਹੁਰੇ ਘਰ ਰਹਿੰਦਾ ਸ਼ਿਮਲਾਪੁਰੀ।
ਆਂਟੀ, ਕਿਹੜੀ ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਅਸੀਂ ਇਸਲਾਮਗੜ੍ਹ ਤੋਂ ਆਏ ਹਾਂ।
ਕੀ ਮਾਮਲਾ ਕੀ ਹੋਇਆ ਅੱਜ?
ਮਾਮਲਾ ਕੁਛ ਨਹੀਂ ਵੀਰ ਜੀ, ਮੇਰਾ ਪੁੱਤਰ ਹੈ ਸੁਨਿਆਰੇ ਦੀ ਦੁਕਾਨ ਤੇ ਲੱਗਾ ਹੋਇਆ ਕੰਮ ਤੇ, ਤੇ ਮੇਰੀ ਜਨਾਨੀ ਵਹੁਟੀ ਮੇਰੀ ਜਾਂਦੀ ਪੇਕਿਆਂ ਦੇ ਘਰ, ਇਹ ਵੀ ਆਪਣੇ ਸਹੁਰੇ ਦੇ ਘਰ ਰਹਿੰਦਾ।
ਅੱਛਾ ਜੀ।
ਉਹਨਾਂ ਦੀ ਇੱਕੋ ਇੱਕ ਕੁੜੀ ਹੈ, ਮੇਰੇ ਤਿੰਨ ਬੱਚੇ ਨੇ। ਉਹ ਕਹਿੰਦੇ ਨੇ ਮੈਨੂੰ ਇੱਕ ਮੁੰਡਾ ਆਪਣਾ, ਚੱਲ ਕੋਈ ਨਹੀਂ, ਬੱਚਿਆਂ ਨਾਲ ਮੇਰੀ ਰੌਣਕ ਹੋ ਜਾਊਗੀ, ਮੈਨੂੰ ਕੱਲ ਛੱਡ ਦੇ। ਮੈਂ ਸੱਸ ਘਰ ਛੱਡ ਦਿੱਤਾ ਹੈ। ਇਹ ਤਾਂ ਮੇਰਾ ਪੁੱਤਰ ਨੇ ਕਰਮਾਂ ਵਾਲੇ ਨੇ, ਕਿਸੇ ਨਾਲ ਗੱਲ ਨਹੀਂ, ਕੋਈ ਬਾਤ ਨਹੀਂ। ਮਹੀਨੇ ਦੋ ਪਿੱਛੋਂ ਆਉਂਦੇ ਨੇ ਮੈਨੂੰ ਮਿਲਣ ਵਾਸਤੇ। ਮੇਰਾ ਪੁੱਤਰ ਮਹੀਨੇ ਦੋ ਪਿੱਛੋਂ ਆਉਂਦਾ, ਗੱਡੀ ਹੈ ਇਹਦੇ ਕੋਲ। ਮਾੜਾ ਮੋਟਾ ਡਰਿੰਕ ਜ਼ਰੂਰ ਕੀਤਾ ਹੈ, ਇਹ ਨਹੀਂ ਮੈਂ ਕਹਿੰਦੀ, ਕਰ ਲੈਂਦੇ ਬੱਚੇ ਅੱਜ ਕੱਲ੍ਹ ਕਰਦੇ ਆਏ ਸਾਰੇ ਬੈਠ ਕੇ ਉਹਨਾਂ ਬੱਚਿਆਂ ਨਾਲ। ਉਹ ਆਏ ਗੱਡੀ ਲੈਣ ਆਉਂਦਾ ਆਪਣੀ ਵਹੁਟੀ ਨੂੰ, ਉਹਨਾਂ ਨੂੰ ਤਕਲੀਫ ਆਈ ਹੈ ਵੀ ਸਾਡੇ ਨਾਲ ਅੱਗੇ ਵੀ ਮਾੜਾ ਮੋਟਾ ਝਗੜਾ ਹੋਇਆ ਸੀ, ਮੇਰੇ ਪੁੱਤਰ ਨਾਲ ਬੜੀ ਝਗੜਾ ਹੋਇਆ ਸੀ ਇਹਨਾਂ ਦਾ ਅੱਗੇ ਵੀ। ਅੱਗੇ ਵੀ ਸਾਨੂੰ ਉਹਨਾਂ ਨੇ ਕਾਚੂ ਛੁਰੀਆਂ ਮਾਰੇ ਸਨ ਤੇ ਸਾਡੀ ਸੰਗਤ ਨੇ ਫੈਸਲਾ ਕਰਾਤਾ ਸੀ। ਹੁਣ ਇਹਨਾਂ ਨੇ ਫਿਰ ਲੋਹੜੀ ਵਾਲੇ ਦਿਨ ਸਾਰਿਆਂ ਲੋਕਾਂ ਨੂੰ ਰਲ ਕੇ ਬੰਦਿਆਂ ਨੇ ਮਾਰੇ, ਇੰਨਾ ਕੁਛ ਕਰਦੇ ਨੇ ਸਾਰੇ।
ਹੁਣ ਤੁਸੀਂ ਬਾਅਦ ਦੀ ਗੱਲ ਹੁਣ ਦੱਸੋ, ਹੁਣ ਕੀ ਹੋਇਆ ਅੱਜ? ਪੁਲਿਸ ਫੜ ਕੇ ਕਿਉਂ ਲੈ ਕੇ ਆਈ ਹੈ?
ਹੁਣ ਕੋਈ ਗੱਲ ਨਹੀਂ ਵੀਰ ਜੀ, ਕੋਈ ਮੇਰਾ ਪੁੱਤਰ ਲੈ ਕੇ ਆਇਆ, ਉਹ ਆਪਣੀ ਜਨਾਨੀ ਨੂੰ ਲੈਣ ਵਾਸਤੇ ਆਇਆ। ਉਹਨੇ ਆ ਕੇ ਕਾਰ ਖੜੀ ਕੀਤੀ ਹੈ, ਖੜੀ ਕਰਕੇ ਮੈਂ ਫੋਨ ਕਰ ਰਹੀ ਹਾਂ, ਪੁੱਤਰ ਕਦੋਂ ਆਊਂਗਾ, ਤੇ ਹਨੇਰਾ ਹੋ ਚੱਲਿਆ।
ਅੱਛਾ।
ਕਹਿੰਦਾ ਮੰਮਾ ਆ ਜਾਓ ਚੌਂਕ 'ਚ, ਮੈਂ ਆ ਗਿਆ ਵਾਂ। ਮੈਂ ਵਹੁਟੀ ਲੈ ਕੇ ਬੱਚੇ ਚੁੱਕ ਕੇ ਛੱਡ ਆ ਰਹੀ ਹਾਂ ਛੱਡਣ ਵਾਸਤੇ। ਇੰਨੇ ਚਿਰ ਨੂੰ ਉਹਨੂੰ ਮੇਰੇ ਪੁੱਤਰ ਨਾਲ ਗੱਡੀ ਲਾਈ ਹੈ ਤੇ ਉਹਨੂੰ ਕਹਿੰਦੇ ਵੀ ਇੱਥੇ ਗੱਡੀ ਕਿਉਂ ਲਾ ਕੇ ਆਣ ਕੇ ਰੋਕ ਪਾਉਂਦਾ ਬਿਨਾਂ ਗੱਲ ਤੋਂ, ਗੱਡੀ 'ਚ ਫੋਨ ਕਰ ਦਿੰਦਾ ਆ ਜਾਓ ਲੈ ਜਾਓ। ਉਹ ਕਹਿੰਦਾ ਵੀਰ ਜੀ ਮੇਰੇ ਤੁਹਾਡੇ ਨਾਲ ਗੱਲ ਹੀ ਕੋਈ ਨਹੀਂ ਕੋਈ। ਉਹਨੂੰ ਕੁੱਟਣ ਮਾਰਨ ਲੱਗ ਗਏ ਨੇ ਘਰ, ਉਹਨਾਂ ਦੇ ਲਾਗੇ ਨਾਲ ਹੀ ਇੱਕ ਘਰ ਪੈਂਦਾ, ਚੁੱਕ ਕੇ ਲੈ ਕੇ ਆਏ ਨੇ। ਮੇਰੇ ਪੁੱਤਰ ਨੇ ਬੜਾ ਰੌਲਾ ਪਾਇਆ ਹੈ, ਓਏ ਆ ਜਾਓ, ਓਏ ਮੈਨੂੰ ਮਾਰ ਗਏ, ਓਏ ਮੈਨੂੰ ਮਾਰ ਗਏ। ਮੈਂ ਪਤਾ ਨਹੀਂ ਕਿਸ ਤਰ੍ਹਾਂ ਲੜਾਈ ਹੁੰਦੀ, ਮੇਰੇ ਪੁੱਤਰ ਤੇ ਇੰਨੇ ਜੋਗੇ ਹੈ ਹੀ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ। ਉਹ ਜਦੋਂ ਪਤਾ ਲੱਗਿਆ ਮੈਂ ਆ ਕੇ ਵੇਖਨੀ ਪਿਆ, ਮੈਨੂੰ ਲੋਕਾਂ ਨੇ ਦੱਸਿਆ ਵੀ ਤੇਰਾ ਆਪਣੇ ਅੰਦਰ ਮੁੰਡਾ ਗਿਆ ਹੈ ਤੇਰਾ, ਉਹਨੂੰ ਕਿਹਾ ਵੀ ਵੋਟ ਲੈ ਕੇ ਲੱਭਣੀ ਪਈ ਹੈ ਤੂੰ ਆਪਣੇ ਪੁੱਤਰ ਨੂੰ, ਤੇ ਉਹ ਮਤ ਅੰਦਰ ਨਾ ਗਿਆ ਹੋਵੇ।
ਅੱਛਾ। ਨਹੀਂ, ਪੁਲਿਸ ਨੇ ਹੁਣ ਪੁਲਿਸ ਨੇ ਇਹਨੂੰ ਕਿਉਂ ਫੜਿਆ, ਤੁਹਾਡੇ ਬੇਟੇ ਨੂੰ ਕਿਉਂ ਫੜਿਆ?
ਇਹਨੂੰ ਅਸੀਂ ਪੁਲਿਸ ਸੱਦੀ ਏ, ਉਹ ਸੱਦ ਕੇ ਅੰਦਰੋਂ ਕਢਾਇਆ ਹੈਗਾ ਅੰਦਰੋਂ, ਤੇ ਮੁੰਡਾ ਕੱਢਦੇ ਨਹੀਂ ਪਏ ਸਰ, ਬੜੀ ਮਾਰਦੇ।
ਅੱਛਾ, ਪੁਲਿਸ ਨੇ ਹੁਣ ਇਹਨੂੰ ਕਢਾਇਆ ਵਾ?
ਪੁਲਿਸ ਨੇ ਕਢਾਇਆ ਅੰਦਰ ਬੜੀ। ਮੇਰਾ ਕੋਈ ਬੰਦਾ ਨਹੀਂ ਘਰ, ਕੋਈ ਕੁਛ ਨਹੀਂ, ਮੇਰਾ ਬੰਦਾ ਵਿਚਾਰਾ ਕੋਰਾ ਪਾੜਾ, ਕਿਸੇ ਗੱਲ ਚ
ਅੱਛਾ, ਤਾਂ ਅੱਛਾ, ਮੁਲਾਜ਼ਾ ਕਰਾਉਣਾ ਤਾਂ ਪੁਲਿਸ ਲੈ ਕੇ ਆਈ ਹੈ?
ਮੁਲਾਜ਼ਾ ਕਰਾਉਣ ਆਏ ਆ। ਸਾਨੂੰ ਬੜਾ ਖਤਰਾ, ਸਾਰੇ ਮਹੱਲੇ ਨੂੰ ਖਤਰਾ ਉਹਨਾਂ ਕੋਲ। ਸੰਨੀ ਨੇ ਜੇਲ੍ਹ ਕੱਟੀ ਹੋਈ ਏ। ਉਹ ਇੱਕੋ ਹੀ ਗੱਲ ਕਹੀ ਜਾਂਦਾ, ਕਹਿੰਦਾ ਮੈਂ ਕਿਸੇ ਕੋਲੋਂ ਡਰਦਾ, ਰੋਜ਼ ਰੋਪ ਪਾਉਂਦਾ 10 ਬੰਦੇ ਖਿਲਾਰ ਕੇ। ਉਹ ਇੱਕ ਹੋਰ ਬੰਦਾ ਹੈਗਾ ਉਹਦੇ ਕੋਲ, ਯਾਰ ਦੋਸਤ ਕੋ।
ਕੋਈ ਵੀਡੀਓ ਹੈਗੀ ਆ ਮਾਰ ਕੁਟਾਈ ਕਰਦੇ ਦੀ?
ਮਾੜੀ ਜੀ ਮਾਂ ਪਰੀ ਮਾੜੀ ਜੀ ਇੱਕ ਸੀਨ ਆਇਆ, ਉਹਨਾਂ ਨੇ ਬਾਰੀਆਂ ਬੰਦ ਕਰ ਕਰ ਸਾਨੂੰ ਧੱਕੇ ਨਾਲ ਸੁੱਟਿਆ।
ਦਿਖਾਈਓ।
ਧੱਕਾ ਧੱਕਾ ਧੱਕਾ।
ਚੱਲ ਬੈਠ ਯਾਰ।
ਸਰ, ਦੱਸੋ ਮਾੜਾ ਜਿਹਾ ਮਾਮਲਾ ਕੀ ਸੀਗਾ ਜੀ?
ਧੱਕਾ ਧੱਕਾ।
ਇਹ ਲੜਾਈ ਝਗੜੇ ਹੋਏ ਗੁਆਂਢੀ ਗੁਆਂਢੀਆਂ ਦਾ।
ਜੀ ਸਰ, ਇਹ ਸੰਨੀ ਮੁੰਡੇ ਦੱਸਣ ਦੇ ਮੁਤਾਬਕ ਇਹ ਮੁੰਡਾ ਸ਼ਿਮਲਾਪੁਰੀ ਤੋਂ ਆਇਆ ਜੀ ਹਮਲਾ ਕਰਨ ਲਈ।
ਇਹਨਾਂ ਦੇ ਘਰ ਇੱਥੇ ਰਹਿਣ ਵਾਲਾ ਜੀ, ਇੱਥੋਂ ਦਾ ਜੀ, ਇੱਥੋਂ ਦਾ ਰਹਿਣ ਵਾਲਾ। ਸਾਨੂੰ ਬਾਹਰ ਪਤਾ, ਪੜਤਾਲ ਕਰ ਰਹੇ ਆ ਜੀ।
ਮਾਮਲਾ ਬਰੀਫ ਕਰ ਦਿਓ ਪਲੀਜ਼ ਥੋੜਾ।
ਪੜਤਾਲ ਕਰ ਰਹੇ ਆ ਵੀਰ ਜੀ, ਪੜਤਾਲ ਕਰ ਰਹੇ ਆ।
ਜਿੰਨਾ ਕੁ ਪਤਾ ਸਰ ਉਹਨਾਂ ਕੁ ਦੱਸ ਦਿਓ।
ਹੈਂ?
ਸਰ, ਜਿੰਨਾ ਕੁ ਪਤਾ ਉਹਨਾਂ ਕੁ ਦੱਸ ਦਿਓ।
ਲੜਾਈ ਝਗੜਾ ਹੋਇਆ ਦੋ ਪਾਰਟੀਆਂ ਦਾ।
ਅੱਛਾ ਜੀ।
ਹਾਂਜੀ।
ਸਰ, ਇਹਨੂੰ
ਪੜਤਾਲ ਕਰ ਰਹੇ ਆ ਜੀ।
6 ਮਿੰਟ।